ਵੋਟਾਂ ਦਾ ਮਾਹੌਲ ਜੀ ਠੀਕ ਹੈ ਜੀ।
ਤੇ ਕਿਹੜਾ ਕੈਂਡੀਡੇਟ ਦੀ ਲੱਗਦੀ ਹੈ ਵੋਟ ਜ਼ਿਆਦਾ ਇਸ ਵਾਰ ਲੁਧਿਆਣੇ?
ਐਤਕੀ ਜੀ ਕਾਂਗਰਸ ਦੀ ਲੱਗਦੀ ਆ।
ਕਾਂਗਰਸ ਦੀ ਲੱਗਦੀ ਹੈ। raja warring ਹੋਰਾਂ ਨੂੰ ਪਊਗੀ ਵੋਟ?
ਹਾਂਜੀ।
ਰਵਨੀਤ ਬਿੱਟੂ ਹੋਰੀ ਬੀਜੇਪੀ ਚਲੇ ਗਏ ਕਾਂਗਰਸ ਛੱਡ ਕੇ, ਉਹਨਾਂ ਪਿੰਡਾਂ 'ਚ ਉਹਨੇ ਲੁਧਿਆਣੇ 'ਚ ਕਿਹੜਾ?
ਨਹੀਂ ਜੀ, ਉਹ ਤਾਂ ਚਲੇ ਤਾਂ ਗਏ ਨੇ, ਪਰ ਐਤਕੀ ਕਾਂਗਰਸ ਹੀ ਆਊਗੀ।
ਹਾਂ।
ਹਾਂਜੀ।
ਤੇ ਆਮ ਆਦਮੀ ਪਾਰਟੀ?
ਨਹੀਂ, ਮੁਸ਼ਕਲ ਹੈ ਜੀ।
ਹਾਂ। ਨਸ਼ੇ ਖਤਮ ਹੋਏ ਪਿੰਡਾਂ 'ਚ ਕਿ ਨਹੀਂ?
ਨਹੀਂ ਜੀ, ਇਹੀ ਹਾਲ ਆ, ਨਸ਼ਾ ਨੁਸ਼ਾ ਤਾਂ ਕਿੱਥੇ ਖਤਮ ਹੋਏ ਨੇ।
ਰੁਜ਼ਗਾਰ?
ਰੋਜ਼ਗਾਰ ਵੀ ਇਹੋ ਜਿਹਾ ਹੀ ਹੈ ਜੀ।
ਹਾਂ, ਕੰਮ?
ਰੋਜ਼ਗਾਰ ਸਾਡੇ ਆ ਦੇਖ ਲਓ ਇੱਧਰ ਕਿੰਨੇ ਮਜ਼ਦੂਰ ਬੈਠੇ ਨੇ, ਕੋਈ ਨਹੀਂ ਪੁੱਛਦਾ ਇਹਨਾਂ ਨੂੰ।
ਤੇ ਹੋਰ ਕੀ ਲੱਗਦਾ ਕਿ ਲੀਡਰ ਇਸ ਵਾਰ ਪੰਜਾਬ ਦੇ ਵਿੱਚ ਕੀ ਚੱਲ ਰਿਹਾ? ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਮਾਹੌਲ ਕਿਹੋ ਜਿਹਾ?
ਮਾਹੌਲ ਜੀ ਗੰਦਾ ਹੀ ਆ, ਮਾਹੌਲ ਕਿੱਥੇ ਵਧੀਆ ਆ।
ਹਾਂ। ਤੇ akali dal ਦਾ ਕੀ ਆਧਾਰ ਹੈ ਇੱਥੇ?
ਕੋਈ ਨਹੀਂ ਹੈਗਾ ਜੀ ਹੁਣ।
ਤੇ ਕਿਸਾਨਾਂ ਦੇ ਜੋ ਕੁਝ ਬੀਜੇਪੀ ਵੱਲੋਂ ਜੋ ਸ਼ੰਭੂ ਬਾਰਡਰ ਦੇ ਉੱਤੇ ਜਾਂ ਨਾ ਖਨੌਰੀ ਬਾਰਡਰ ਦੇ ਉੱਤੇ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਹੋਇਆ, ਕੀ ਲੱਗਦਾ ਕਿ ਉਹਦਾ ਅਸਰ ਹੋਊਗਾ ਚੋਣਾਂ 'ਚ?
ਹਾਂਜੀ। ਹੋ ਵੀ ਸਕਦਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਹੋਰ ਤਾਂ ਕੀ ਕਹਿਣਾ ਜੀ, ਪਰ ਸਾਡੇ ਮਜ਼ਦੂਰਾਂ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਹੈਗਾ ਜੀ।
ਕੀ ਮੰਗ ਕੀ ਰੱਖਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹੀ ਰੱਖਦੇ ਵੀ ਸਾਨੂੰ ਕੰਮ ਮਿਲੇ, ਰੋਜ਼ਗਾਰ ਮਿਲੇ, ਦਿਹਾੜੀ ਵਧੇ ਸਾਡੀ ਮਾੜੀ ਮੋਟੀ। ਜੇ ਸਾਡੇ 5-4 ਦਿਨ ਲੱਗ ਜਾਂਦੇ ਨੇ, 10 ਦਿਨ ਬਹਿ ਕੇ ਖਾਣਾ ਪੈਂਦਾ।